ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਹਾਂ ਜੀ ਤਾਕਤ ਦਾ ਖਜ਼ਾਨਾ, ਜਿਹੜਾ ਕਿ ਬਹੁਤ ਹੀ ਵਧੀਆ ਹੈ। ਆਪਾਂ ਲੈ ਕੇ ਆਏ ਤੁਹਾਡੀ ਖਾਤਰ ਡਰਾਈ ਫਰੂਟਾਂ ਦੀਆਂ ਪਿੰਨੀਆਂ। ਇੱਕ ਪਿੰਨੀ ਅਗਰ ਤੁਸੀਂ ਡੇਲੀ ਖਾਂਦੇ ਹੋ ਨਾ, ਤਾਂ ਤੁਹਾਡਾ ਕਦੇ ਵੀ ਕੁਛ ਨਹੀਂ ਦੁਖਦਾ। ਜੋ ਵੀ ਮੇਰੇ ਭੈਣ ਭਰਾ ਡਾਈਟ ਕਰ ਰਹੇ ਨੇ ਜਾਂ ਜਿੰਮ ਜਾ ਰਹੇ ਨੇ ਜਾਂ ਬੱਚੇ ਸਕੂਲ ਜਾ ਰਹੇ ਨੇ, ਇੱਕ ਪਿੰਨੀ ਰੋਜ਼ਾਨਾ ਖਾਓ ਤੇ ਸਾਰੀਆਂ ਘਾਟਾਂ ਵਾਧਾਂ ਆਪਦੀਆਂ ਸਰੀਰ ਦੀਆਂ ਪੂਰੀਆਂ ਕਰੋ। ਆਪਾਂ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਆਪਾਂ ਇਹਦੀ ਖਾਤਰ ਲਏ ਆ ਜੀ ਦੋ ਕਿਲੋ ਖੰਜੂਰਾਂ, ਕਿਉਂਕਿ ਮੈਂ ਜ਼ਿਆਦਾ ਪਿੰਨੀਆਂ ਬਣਾਉਣੀਆਂ ਸੀਗੀਆਂ, ਤੁਸੀਂ ਆਪਦੇ ਹਿਸਾਬ ਨਾਲ ਤਿਆਰ ਕਰ ਸਕਦੇ ਹੋ। ਅੱਧਾ ਕਿਲੋ ਖਸਖਸ ਆਪਣੀਆਂ ਬਾਹਰ ਜਾਣੀਆਂ ਜੀ ਤਿਆਰ ਹੋ ਕੇ ਇਹ, ਤੇ ਇੱਕ ਕਿਲੋ ਆਪਾਂ ਪਿਸਤੇ ਲਏ ਆ, ਇੱਕ ਕਿਲੋ ਆਪਾਂ ਚਾਰੇ ਮਗਜ ਲਏ ਆ ਜੀ, ਤੇ ਇੱਕ ਕਿਲੋ ਆਪਾਂ ਲਏ ਹੈਗੇ ਜੀ ਬਦਾਮ, ਠੀਕ ਹੈ ਜੀ। ਤੇ ਇੱਕ ਕਿਲੋ ਆਪਾਂ ਇਹਦੇ ਵਿੱਚ ਸਪੈਸ਼ਲ ਉਹਨਾਂ ਨੇ ਕਹਿ ਕੇ ਪਵਾਏ ਜੀ ਪੰਪਕਿਨ ਸੀਡ, ਵੀ ਤੁਸੀਂ ਜ਼ਿਆਦਾ ਪਾਇਓ, ਉਹ ਪਾਏ ਨੇ। ਤੇ ਇੱਕ ਕਿਲੋ ਕਾਜੂ ਲਏ ਨੇ ਤੇ ਇੱਕ ਕਿਲੋ ਲਈ ਹੈ ਜੀ ਕਿਸ਼ਮਿਸ਼, ਠੀਕ ਹੈ ਜੀ। ਇਹਦੇ ਵਿੱਚ ਦੋ ਕਿਲੋ ਖੰਜੂਰਾਂ ਪੈਣੀਆਂ ਇੰਨੇ ਸਮਾਨ ਦੇ ਵਿੱਚ। ਤੇ ਹੁਣ ਆਪਾਂ ਕੀ ਕਰਨਾ ਜੀ, ਸਾਰੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰਨਾ ਹੈਗਾ। ਜੋ ਵੀ ਆਪਾਂ ਮਤਲਬ ਕਿ ਕਹਿੰਦੇ ਆ ਨਾ ਵੀ ਆਪਾਂ ਹੈਲਥੀ ਵਧੀਆ ਚੀਜ਼ ਖਾਈਏ, ਤਾਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਘਰੇ ਖਾਇਆ ਕਰੋ। ਵੀਡੀਓ ਨੂੰ ਆਪਣੀ ਨੂੰ ਸੇਵ ਕਰਕੇ ਰੱਖ ਲਓ ਭੈਣੋ, ਤੁਹਾਨੂੰ ਬਣਾਉਣੀ ਸੌਖੀ ਹੋ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੀ ਨੂੰ, ਤੇ ਚੰਗੇ ਚੰਗੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਮੈਨੂੰ ਪਤਾ ਲੱਗੇ ਵੀ ਮੇਰੇ ਭੈਣ ਭਰਾ ਕੋਈ ਕਿੱਥੋਂ ਦੇਖ ਰਿਹਾ। ਮੈਨੂੰ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਆਪਾਂ ਨੂੰ ਚਾਅ ਚੜ੍ਹਦਾ ਵੀ ਹਾਂ, ਮੇਰੇ ਭੈਣ ਭਰਾ ਨੇ, ਕਿਸੇ ਮੇਰੇ ਵੀਰ ਨੇ ਆਪਣੀ ਵੀਡੀਓ ਦੇਖੀ ਤੇ ਬੜਾ ਸੋਹਣਾ ਮਿੱਠਾ ਕਮੈਂਟ ਕੀਤਾ, ਹਨਾ। ਤੇ ਮੈਂ ਤੇ ਬਬਲੂ ਤਿਆਰ ਕਰਨ ਲੱਗੀਆਂ ਪਈਆਂ ਸੀ ਜੀ ਸਾਰੀਆਂ ਚੀਜ਼ਾਂ। ਆਪਾਂ ਹਲਕੀਆਂ ਹਲਕੀਆਂ ਇਹਨਾਂ ਨੂੰ ਰੋਸਟ ਕਰ ਲੈਣਾ ਹੈਗਾ। ਸਾਰੇ ਜਿੰਨੇ ਵੀ ਡਰਾਈ ਫਰੂਟ ਨੇ ਨਾ, ਆਪਾਂ ਇਹਨਾਂ ਨੂੰ ਹਲਕੇ ਹਲਕੇ ਰੋਸਟ ਕਰ ਲੈਣਾ ਜੀ। ਪਤਾ ਕੀ ਆ, ਆਪਾਂ ਜਦੋਂ ਵੀ ਕੋਈ ਚੀਜ਼ ਬਣਾਉਂਦੇ ਆ, ਆਪਣਾ ਆਪਦਾ ਪਰਿਵਾਰ ਹੀ ਤਿਆਰ ਕਰਦਾ ਜੀ। ਅਸੀਂ ਕਦੇ ਤੀਜੇ ਬੰਦੇ ਨੂੰ ਨਾਲ ਨਹੀਂ ਰਲਾਇਆ। ਕੋਈ ਵੀ ਚੀਜ਼ ਬਣਾਉਣੀ ਹੈ, ਮੇਰਾ ਆਪਦਾ ਪਰਿਵਾਰ, ਮੇਰੀਆਂ ਬੱਚੀਆਂ ਮੇਰੇ ਨਾਲ ਲੱਗਦੀਆਂ ਨੇ ਸਾਰੀਆਂ। ਜਿੰਨੀਆਂ ਵੀ ਪਿੰਨੀਆਂ ਪੰਜੀਰੀਆਂ ਜਾਂਦੀਆਂ, ਸ਼ੂਗਰ ਵਾਲੀ ਪੰਜੀਰੀ ਸਪੈਸ਼ਲ ਤਿਆਰ ਹੁੰਦੀ ਹੈ ਜੀ ਆਪਣੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਹਨੇ ਮੰਗਾਉਣੀ ਹੁੰਦੀ ਹੈ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੁੰਦਾ। ਵਾਰ-ਵਾਰ ਨਾ ਕਮੈਂਟਾਂ ਦੇ ਵਿੱਚ ਨੰਬਰ ਪੁੱਛਣ ਦੀ ਲੋੜ ਨਹੀਂ ਪੈਂਦੀ ਹੁੰਦੀ ਵੀ ਭੈਣ ਜੀ ਤੁਹਾਡਾ ਨੰਬਰ ਦਿਓ, ਫਿਰ ਕੋਈ ਗਲਤ ਜਿਹੜਾ ਕੋਈ ਹੁੰਦੇ ਨੇ ਸ਼ਰਾਰਤੀ ਤੱਤ, ਉਹ ਆਪਦਾ ਨੰਬਰ ਪਾ ਦਿੰਦੇ ਆ, ਅਗਲੇ ਨੂੰ ਪਰੇਸ਼ਾਨ ਕਰਦੇ ਆ। ਇਸ ਕਰਕੇ ਮੈਂ ਕਹਿੰਦੀ ਹਾਂ ਵੀ ਤੁਸੀਂ ਆਪਦਾ ਨੰਬਰ ਜਿਹੜਾ ਮੇਰਾ ਹੁੰਦਾ ਜੀ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ, ਮੇਰਾ ਸਕਰੀਨ ਤੇ ਚੱਲ ਰਿਹਾ ਹੁੰਦਾ, ਤੁਸੀਂ ਉਹ 'ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਉੱਪਰ ਨੰਬਰ ਮੇਰਾ ਲਿਖਿਆ ਹੁੰਦਾ ਹਰੇਕ ਵੀਡੀਓ ਦੇ। ਚਲੋ ਜੀ, ਮੈਂ ਤੇ ਬਬਲੂ, ਅਰਮਾਨ ਦੀ ਮੰਮੀ, ਅਸੀਂ ਸਾਰੇ ਜਾਣੇ ਲੱਗੇ ਪਏ ਆ ਤੇ ਇਹ ਪਿੰਨੀਆਂ ਤਿਆਰ ਕਰਕੇ ਆਪਾਂ ਕੱਲ੍ਹ ਨੂੰ ਲਾ ਦੇਣੀਆਂ ਨੇ, ਪਾਰਸਲ ਕਰ ਦੇਣੀਆਂ ਨੇ ਜੀ ਇਹ, ਠੀਕ ਹੈ ਜੀ। ਆਹ ਲਓ, ਸਾਰੇ ਵਧੀਆ ਤਰੀਕੇ ਨਾਲ ਆਪਾਂ ਤਿਆਰ ਕੀਤੀਆਂ ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਲੈਣਾ ਸਮਾਨ ਨੂੰ। ਰਲਾ ਕੇ ਇਹਨੂੰ ਵਧੀਆ ਤਰੀਕੇ ਨਾਲ ਦੇਖੋ ਕਿਵੇਂ ਭੱਜੇ ਫਿਰਦੇ ਨੇ ਕਾਜੂ ਤੇ ਬਦਾਮ ਤੇ ਪਿਸਤੇ, ਇਹ ਸਾਰੇ ਭੱਜੇ ਫਿਰਦੇ ਜੀ। ਆ ਦੇਖੋ ਤੁਸੀਂ, ਵਧੀਆ ਤਰੀਕੇ ਨਾਲ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਹਲਕਾ ਜਿਹਾ ਕੁੱਟ ਲੈਣਾ ਹੈਗਾ, ਜ਼ਿਆਦਾ ਨਹੀਂ ਕੁੱਟਣਾ। ਵੈਸੇ ਆਪਾਂ ਨਿੱਕਾ ਕਤਰ ਵੀ ਸਕਦੇ ਹਾਂ, ਪਰ ਮੈਂ ਉਹਨਾਂ ਨੇ ਜਿਵੇਂ ਕਿਹਾ ਮੈਨੂੰ ਆਪਾਂ ਉਵੇਂ ਬਣਾ ਕੇ ਦੇਣੀ ਹੈ। ਉਹਨਾਂ ਨੇ ਕਿਹਾ ਸੀ ਵੀ ਥੋੜ੍ਹੇ ਜਿਹੇ ਸਾਬਤੇ ਰੱਖਿਓ ਤੁਸੀਂ, ਵੀ ਜ਼ਿਆਦਾ ਉਹ ਕੱਟਿਓ ਨਾ, ਵੀ ਫਿਰ ਬੱਚੇ ਉਹਨਾਂ ਨੂੰ ਮਤਲਬ ਕਿ ਨਹੀਂ ਖਾਂਦੇ ਜ਼ਿਆਦਾ, ਮਤਲਬ ਇਹਨੂੰ ਪੀਸੀ ਨੂੰ। ਤੇ ਆਪਾਂ ਕੀ ਕਰਨਾ ਜੀ, ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਲੈ ਲੈਣਾ। ਘਿਓ ਲੈ ਕੇ ਤੇ ਆਪਾਂ ਸਾਰੀਆਂ ਜਿੰਨੀਆਂ ਵੀ ਖੰਜੂਰਾਂ ਸੀ ਨਾ, ਆਪਾਂ ਇਹਨਾਂ ਚੋਂ ਬੀ ਕੱਢੇ ਹੋਏ ਨੇ।
ਜਿਹੜੀਆਂ ਖਜੂਰਾਂ ਕੱਢੀਆਂ ਸੀ ਨਾ ਜੀ ਆਪਾਂ, ਬੀ ਕੱਢੇ ਸੀਗੇ, ਤੇ ਉਹ ਆਪਾਂ ਇਹਦੇ ਵਿੱਚ ਰਲਾ ਦੇਣੇ ਨੇ ਚੰਗੀ ਤਰ੍ਹਾਂ। ਠੀਕ ਹੈ ਜੀ। ਇਹ ਆਪਾਂ ਹੁਣ ਇਹਦੇ ਵਿੱਚ ਨਾ ਘਿਓ ਦੇ ਵਿੱਚ ਗਰਮ ਕਰ ਲੈਣੀਆਂ ਨੇ, ਵਧੀਆ ਤਰੀਕੇ ਨਾਲ ਗਰਮ ਕਰਕੇ ਵਿੱਚ ਹੀ ਆਪਾਂ ਜਿਹੜੀਆਂ ਕਿਸ਼ਮਿਸ਼ ਸੀਗੀ ਜੀ, ਉਹ ਆਪਾਂ ਵਿੱਚ ਪਾਉਣੀ ਆ। ਦੇਖੋ ਤੁਸੀਂ, ਵਿੱਚ ਪਾ ਦੇਣੀ ਆ ਸਾਰੀ ਤੇ ਇਹਨੂੰ ਵੀ ਹਲਕੀ ਜਿਹੀ ਗਰਮ ਕਰ ਲੈਣਾ। ਬੜੇ ਸੋਹਣੇ ਤਰੀਕੇ ਨਾਲ ਇਹਨੇ ਤਿਆਰ ਹੋ ਜਾਣਾ। ਦੇਖੋ ਤੁਸੀਂ ਕਿੰਨਾ ਸੋਹਣਾ ਇਹ ਤਿਆਰ ਹੋ ਗਈ। ਸਾਰੀਆਂ ਚੀਜ਼ਾਂ ਆਪਾਂ ਜਦੋਂ ਤਿਆਰ ਕਰਾਂਗੇ, ਗਰਮ ਕਰਾਂਗੇ ਨਾ, ਤੇ ਮਿਕਸ ਹੋ ਜਾਣਗੀਆਂ ਇਹ ਆਪਣੀਆਂ ਕਿਸ਼ਮਿਸ਼ ਤੇ ਖਜੂਰਾਂ। ਤੇ ਹੁਣ ਜਿਹੜੇ ਡਰਾਈ ਫਰੂਟ ਨੇ, ਉਹਨਾਂ ਦੇ ਵਿੱਚ ਆਪਾਂ ਇਹਨੂੰ ਚੱਕ ਕੇ ਸਾਰਾ ਗਰਮ ਗਰਮ ਨੂੰ ਉਹਨਾਂ ਦੇ ਵਿੱਚ ਪਾ ਦੇਣਾ। ਵਿੱਚ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਨੇ ਕੀ ਕਰਨਾ ਜੀ, ਇਹਨੂੰ ਰਲਾ ਲੈਣਾ, ਰਲਾ ਲੈਣਾ। ਪਹਿਲਾਂ ਕਿਤੇ ਗਰਮ ਦੇ ਵਿੱਚ ਹੱਥ ਨਾ ਪਾ ਦਿਓ, ਗਰਮ ਜਦੋਂ ਹੋਊਗੀ ਨਾ ਜ਼ਿਆਦਾ, ਫਿਰ ਇਹ ਹੱਥਾਂ ਨੂੰ ਲੱਗ ਜਾਂਦੀ ਹੈਗੀ ਹੈ। ਹੁਣ ਆਪਾਂ ਡਰਾਈ ਫਰੂਟ ਇਹਦੇ ਵਿੱਚ ਰਲਾ ਦੇਣੇ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀਆਂ ਜੀ ਇਹ। ਇਹ ਸ਼ੂਗਰ ਫ੍ਰੀ ਹੁੰਦੀਆਂ ਨੇ, ਇਹਦੇ ਵਿੱਚ ਮਿੱਠਾ ਨਹੀਂ ਪੈਂਦਾ ਹੈਗਾ, ਕਿਉਂਕਿ ਡਾਈਟ ਵਾਲਾ ਮਿੱਠਾ ਨਹੀਂ ਖਾਂਦਾ ਹੁੰਦਾ, ਨਾ ਹੀ ਜਿੰਮ ਵਾਲੇ ਕੋਈ ਮੇਰੇ ਭੈਣ ਭਰਾ ਮਿੱਠਾ ਖਾਣਾ। ਦੇਖੋ ਤੁਸੀਂ ਕਿੱਡੀ ਸੋਹਣੀ ਪਿੰਨੀ ਬਣ ਗਈ ਹਨਾ, ਗੋਲ ਗੋਲ, ਤੇ ਆਹ ਦੇਖੋ ਤੁਸੀਂ ਉੱਤੇ ਵਧੀਆ ਖਸਖਸ ਲੱਗੀ ਹੈ ਤੇ ਦੇਖੋ ਕਿੱਡੀ ਸੋਹਣੀ ਲੱਗਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਲਓ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਦੱਸੋ ਫਿਰ ਆਪਣੀਆਂ ਡਰਾਈ ਫਰੂਟਾਂ ਦੀਆਂ ਪਿੰਨੀਆਂ ਤੁਹਾਨੂੰ ਕਿਵੇਂ ਲੱਗੀਆਂ। ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਜਾਇਓ। ਜੇ ਤੁਹਾਨੂੰ ਵਧੀਆ ਲੱਗੀਆਂ ਤਾਂ ਲਾਈਕ ਕਰ ਦਿਓ ਜੀ, ਨਹੀਂ ਤਾਂ ਤੁਸੀਂ ਡਿਸਲਾਈਕ ਕਰ ਦਿਓ, ਤੁਹਾਨੂੰ ਸਾਰਾ ਸਾਰਾ ਅਧਿਕਾਰ ਹੈ ਪੂਰਾ ਪੂਰਾ। ਤੇ ਆਹ ਦੇਖੋ ਜੀ, ਆਪਾਂ ਹੁਣ ਪਿੰਨੀਆਂ ਵੱਟ ਰਹੇ ਹਾਂ, ਤਿਆਰ ਹੋ ਰਹੀਆਂ ਨੇ, ਪੈਕ ਹੋ ਜਾਣਗੀਆਂ ਇਹ ਸਾਰੀਆਂ ਤਿਆਰ ਹੋ ਕੇ ਤੇ ਚਲੋ ਜੀ ਜਾਣਗੀਆਂ। ਜਿਨ੍ਹਾਂ ਨੇ ਮੰਗਾਈਆਂ ਨੇ ਤੇ ਉਹਨਾਂ ਨੂੰ ਵੀ ਵਧੀਆ ਰਹਿਣ ਜੀ, ਉਹਨਾਂ ਦੀ ਸਿਹਤ ਤੰਦਰੁਸਤ ਰਹੇ। ਓਕੇ ਜੀ, ਬਾਏ ਬਾਏ, thank you ਜੀ ਸਾਰਿਆਂ ਦਾ।